ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਅਜਿਹੇ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ ਜੋ ਤੁਹਾਨੂੰ ਸੁਣ ਕੇ ਬਹੁਤ ਵਧੀਆ ਲੱਗੇਗਾ। ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੇਗੀ। ਪੂਰੀ ਸੁਣ ਕੇ ਵੀਡੀਓ ਤੇ ਲਾਸਟ ਵਿੱਚ ਕਮੈਂਟ ਕਰਨਾ ਨਾ ਭੁੱਲਣਾ। ਆਓ ਸੁਣਦੇ ਹਾਂ ਅੱਜ ਦੀ ਇਹ ਬਹੁਤ ਪਿਆਰੀ ਵੀਡੀਓ।
ਸਾਗ ਨਾ ਸਵਾਦ ਬਣੇ ਬਾਥੂ ਤੋਂ ਬਿਨਾਂ ਜੀ, ਸਾਗ ਨਾ ਸਵਾਦ ਬਣੇ ਬਾਥੂ ਤੋਂ ਬਿਨਾਂ, ਤਰਸ ਨਾ ਕਰੇ ਕੋਈ ਬਾਪੂ ਤੋਂ ਬਿਨਾਂ, ਦਿਲੋਂ ਤਰਸ ਨਾ ਕਰੇ ਕੋਈ ਬਾਪੂ ਤੋਂ ਬਿਨਾਂ। ਗਰਮੀ 'ਚ ਸਰਦਾ ਨੀ ਛਾਂ ਤੋਂ ਬਿਨਾਂ ਜੀ, ਗਰਮੀ 'ਚ ਸਰਦਾ ਨੀ ਛਾਂ ਤੋਂ ਬਿਨਾਂ, ਦਿਲੋਂ ਲਾਡ ਨਾ ਕੋਈ ਲਾਵੇ ਮਾਂ ਤੋਂ ਬਿਨਾਂ, ਹੋ ਦਿਲੋਂ ਲਾਡ ਨਾ ਕੋਈ ਲਾਵੇ ਲੋਕੋ ਮਾਂ ਤੋਂ ਬਿਨਾਂ। ਨੱਚਿਆ ਨੀ ਜਾਂਦਾ ਕਦੇ ਚਾਅ ਤੋਂ ਬਿਨਾਂ, ਨੱਚਿਆ ਨੀ ਜਾਂਦਾ ਕਦੇ ਚਾਅ ਤੋਂ ਬਿਨਾਂ, ਖੂਨ ਵਾਲਾ ਨਹੀਂ ਉਹ ਖਾਂਦਾ ਸਕੇ ਵੀਰ ਤੋਂ ਬਿਨਾਂ, ਖੂਨ ਵਾਲਾ ਨਹੀਂ ਉਹ ਖਾਂਦਾ ਸਕੇ ਭਰਾ ਤੋਂ ਬਿਨਾਂ। ਸਾਈਕਲ ਨਾ ਚੱਲਦੀ ਜੀ ਚੈਨ ਤੋਂ ਬਿਨਾਂ, ਸਾਈਕਲ ਨਾ ਚੱਲਦੀ ਜੀ ਚੈਨ ਤੋਂ ਬਿਨਾਂ, ਸੁੱਖ ਨਾ ਜੀ ਮੰਗੇ ਕੋਈ ਭੈਣ ਤੋਂ ਬਿਨਾਂ, ਸੁੱਖ ਨਾ ਜੀ ਮੰਗੇ ਸਕੀ ਭੈਣ ਤੋਂ ਬਿਨਾਂ। ਠੰਡਾ ਬੁੱਲ੍ਹਾ ਆਉਂਦਾ ਨੀ ਦਰਵਾਜ਼ੇ ਤੋਂ ਬਿਨਾਂ ਜੀ, ਠੰਡਾ ਬੁੱਲ੍ਹਾ ਆਉਂਦਾ ਨੀ ਦਰਵਾਜ਼ੇ ਤੋਂ ਬਿਨਾਂ, ਚੀਜ਼ ਨਾ ਕੋਈ ਲੈ ਕੇ ਦੇਵੇ ਦਾਦੇ ਤੋਂ ਬਿਨਾਂ ਜੀ, ਚੀਜ਼ ਨਾ ਕੋਈ ਲੈ ਕੇ ਦੇਵੇ ਦਾਦੇ ਤੋਂ ਬਿਨਾਂ। ਤਾਲਾ ਕਦੇ ਖੁੱਲ੍ਹਦਾ ਨਾ ਚਾਬੀ ਤੋਂ ਬਿਨਾਂ ਜੀ, ਤਾਲਾ ਕਦੇ ਖੁੱਲ੍ਹਦਾ ਨਾ ਚਾਬੀ ਤੋਂ ਬਿਨਾਂ, ਲੋਰੀਆਂ ਨਾ ਦੇਵੇ ਕੋਈ ਦਾਦੀ ਤੋਂ ਬਿਨਾਂ, ਲੋਕੋ ਲੋਰੀਆਂ ਨਾ ਦੇਵੇ ਕੋਈ ਦਾਦੀ ਤੋਂ ਬਿਨਾਂ। ਨਟ ਕਦੇ ਖੁੱਲ੍ਹਦਾ ਨਾ ਪਾਨੇ ਤੋਂ ਬਿਨਾਂ ਜੀ, ਨਟ ਕਦੇ ਖੁੱਲ੍ਹਦਾ ਨਾ ਪਾਨੇ ਤੋਂ ਬਿਨਾਂ, ਲਾਡ ਨੀ ਲਡਾਉਂਦਾ ਕੋਈ ਨਾਨੇ ਤੋਂ ਬਿਨਾਂ ਜੀ, ਲਾਡ ਨੀ ਲਡਾਉਂਦਾ ਕੋਈ ਨਾਨੇ ਤੋਂ ਬਿਨਾਂ।
ਦੁਨੀਆ ਨਾ ਵਸਣ ਦੇਵੇ ਸ਼ੈਤਾਨੀ ਨੂੰ ਜੀ, ਦੁਨੀਆ ਵਸਣ ਦੇਵੇ ਨਾ ਸ਼ੈਤਾਨੀ ਨੂੰ, ਸ਼ੌਂਕ ਪੂਰੇ ਕਰੇ ਨਾ ਜੀ ਨਾਨੀ ਤੋਂ ਬਿਨਾਂ ਜੀ, ਸ਼ੌਂਕ ਪੂਰੇ ਕਰੇ ਨਾ ਕੋਈ ਨਾਨੀ ਤੋਂ ਬਿਨਾਂ।
ਚੱਕੇ ਨਾ ਸਵਾਰੀ ਕੋਈ ਬੱਸ ਤੋਂ ਬਿਨਾਂ ਜੀ, ਚੱਕੇ ਨਾ ਸਵਾਰੀ ਕੋਈ ਬੱਸ ਤੋਂ ਬਿਨਾਂ, ਸੇਵਾ ਨਾ ਕੋਈ ਕਰੇ ਸੱਸ ਤੋਂ ਬਿਨਾਂ ਜੀ, ਸੇਵਾ ਨਾ ਕੋਈ ਕਰੇ ਕਦੇ ਸੱਸ ਤੋਂ ਬਿਨਾਂ। ਪੱਗ ਨਹੀਂ ਜੀ ਜੱਚਦੀ ਟੋਰੇ ਤੋਂ ਬਿਨਾਂ ਜੀ, ਪੱਗ ਨਹੀਂ ਓ ਜੱਚਦੀ ਟੋਰੇ ਤੋਂ ਬਿਨਾਂ, ਸਹੁਰੇ ਕਦਰ ਨਾ ਪੈਂਦੀ ਸੱਸ ਸਹੁਰੇ ਤੋਂ ਬਿਨਾਂ, ਸਹੁਰੇ ਕਦਰ ਨਾ ਪੈਂਦੀ ਸੱਸ ਸਹੁਰੇ ਤੋਂ ਬਿਨਾਂ।
ਖੇਤ ਨੂੰ ਨਾ ਪਾਣੀ ਲੱਗੇ ਖਾਲੇ ਤੋਂ ਬਿਨਾਂ ਜੀ, ਖੇਤ ਨੂੰ ਨਾ ਪਾਣੀ ਲੱਗੇ ਖਾਲੇ ਤੋਂ ਬਿਨਾਂ, ਕੋਈ ਰਿਸ਼ਤੇਦਾਰ ਚੰਗਾ ਨਹੀਂਓ ਸਾਲੇ ਤੋਂ ਬਿਨਾਂ, ਕੋਈ ਰਿਸ਼ਤੇਦਾਰ ਚੰਗਾ ਨਹੀਂਓ ਹੁੰਦਾ ਸਗੇ ਸਾਲੇ ਤੋਂ ਬਿਨਾਂ।
ਰੋਟੀ ਤੱਤੀ ਲੱਗਦੀ ਏ ਥਾਲੀ ਤੋਂ ਬਿਨਾਂ ਜੀ, ਰੋਟੀ ਤੱਤੀ ਲੱਗਦੀ ਏ ਥਾਲੀ ਤੋਂ ਬਿਨਾਂ। ਕੋਈ ਜੀਜਾ ਨਹੀਂਓ ਆਖਦਾ ਜੀ ਸਾਲੀ ਤੋਂ ਬਿਨਾਂ, ਕੋਈ ਜੀਜਾ ਨਹੀਂਓ ਆਖਦਾ ਜੀ ਸਾਲੀ ਤੋਂ ਬਿਨਾਂ। ਮੇਵਾ ਚੰਗਾ ਨਹੀਂਓ ਲੱਗਦਾ ਜੀ ਰੁੱਤਾਂ ਤੋਂ ਬਿਨਾਂ, ਜੀ ਮੇਵਾ ਚੰਗਾ ਲੱਗਦਾ ਨਾ ਰੁੱਤਾਂ ਤੋਂ ਬਿਨਾਂ। ਬੁਢਾਪੇ ਵਿੱਚ ਪੁੱਛੇ ਨਾ ਕੋਈ ਨੂੰਹਾਂ ਪੁੱਤਾਂ ਤੋਂ ਬਿਨਾਂ, ਬੁਢਾਪੇ ਵਿੱਚ ਪੁੱਛਦਾ ਨੀ ਨੂੰਹਾਂ ਪੁੱਤਾਂ ਤੋਂ ਬਿਨਾਂ। ਚੁਬਾਰਾ ਨਹੀਂਓ ਪੈਂਦਾ ਕਦੇ ਨੀਹਾਂ ਤੋਂ ਬਿਨਾਂ ਜੀ, ਚੁਬਾਰਾ ਨਹੀਂਓ ਪੈਂਦਾ ਕਦੇ ਨੀਹਾਂ ਤੋਂ ਬਿਨਾਂ। ਜੀ ਕੋਈ ਦੁੱਖ ਨਾ ਵੰਡਾਵੇ ਕਦੇ ਧੀਆਂ ਤੋਂ ਬਿਨਾਂ, ਦੁੱਖ ਨਾ ਵੰਡਾਵੇ ਕੋਈ ਧੀਆਂ ਤੋਂ ਬਿਨਾਂ। ਘਾਹ ਪੱਟਿਆ ਨਾ ਜਾਵੇ ਕਦੇ ਰੰਬੇ ਤੋਂ ਬਿਨਾਂ ਜੀ, ਘਾਹ ਪੱਟਿਆ ਨਾ ਜਾਵੇ ਕਦੇ ਰੰਬੇ ਤੋਂ ਬਿਨਾਂ। ਕੋਈ ਪੈਸਾ ਨਹੀਂਓ ਦਿੰਦਾ ਆਪਣੇ ਬੰਦੇ ਤੋਂ ਬਿਨਾਂ, ਕੋਈ ਪੈਸਾ ਨਹੀਂਓ ਦਿੰਦਾ ਆਪਣੇ ਬੰਦੇ ਤੋਂ ਬਿਨਾਂ। ਹਲ ਨਹੀਂਓ ਵਹਿੰਦਾ ਕਦੇ ਹਾਲੀ ਤੋਂ ਬਿਨਾਂ ਜੀ, ਹਲ ਨਹੀਂਓ ਵਹਿੰਦਾ ਕਦੇ ਹਾਲੀ ਤੋਂ ਬਿਨਾਂ। ਕੋਈ ਤੰਗ ਨਹੀਂਓ ਕਰੇ ਘਰਵਾਲੀ ਤੋਂ ਬਿਨਾਂ ਜੀ, ਕੋਈ ਤੰਗ ਨਹੀਂਓ ਕਰੇ ਘਰਵਾਲੀ ਤੋਂ ਬਿਨਾਂ। ਜਰਾ ਵੀ ਨਾ ਸਰੇ ਘਰ ਵਾਲੀ ਤੋਂ ਬਿਨਾਂ ਜੀ, ਕਦੇ ਵੀ ਨਾ ਸਰੇ ਘਰ ਵਾਲੀ ਤੋਂ ਬਿਨਾਂ। ਘਰ ਸੁੰਨਾ ਸੁੰਨਾ ਲੱਗੇ ਘਰ ਵਾਲੀ ਤੋਂ ਬਿਨਾਂ, ਘਰ ਸੁੰਨਾ ਸੁੰਨਾ ਲੱਗੇ ਘਰ ਵਾਲੀ ਤੋਂ ਬਿਨਾਂ। ਜੱਗ ਸੁੰਨਾ ਲੱਗੇ ਘਰ ਵਾਲੀ ਤੋਂ ਬਿਨਾਂ ਜੀ, ਜੱਗ ਸੁੰਨਾ ਲੱਗੇ ਘਰ ਵਾਲੀ ਤੋਂ ਬਿਨਾਂ। ਕੋਈ ਢਿੱਡ ਨਾ ਭਰੇ ਜੀ ਘਰ ਵਾਲੀ ਤੋਂ ਬਿਨਾਂ, ਕੋਈ ਢਿੱਡ ਨਹੀਂਓ ਭਰਦਾ ਘਰ ਵਾਲੀ ਤੋਂ ਬਿਨਾਂ। ਘਰ ਵਾਲੀ ਵਰਗੀ ਚੀਜ਼ ਨਾ ਕੋਈ ਜੀ, ਘਰ ਵਾਲੀ ਵਰਗੀ ਚੀਜ਼ ਨਾ ਕੋਈ। ਘਰ ਵਾਲੀ ਰੱਜੇ ਨਾ ਜੀ ਸੂਟਾਂ ਤੋਂ ਬਿਨਾਂ ਜੀ, ਘਰ ਵਾਲੀ ਰੱਜੇ ਨਾ ਸੂਟਾਂ ਤੋਂ ਬਿਨਾਂ। ਘਰ ਵਾਲੀ ਬਿਨਾਂ ਕਦੇ ਬੰਦੇ ਦਾ ਨਹੀਂ ਸਰਦਾ, ਘਰ ਵਾਲੀ ਬਿਨਾਂ ਬੰਦੇ ਦਾ ਨਹੀਂ ਸਰਦਾ। ਘਰ ਵਾਲੀ ਬਿਨਾਂ ਬੰਦਾ ਜਾਵੇ ਮਰਦਾ ਜੀ, ਘਰ ਵਾਲੀ ਬਿਨਾਂ ਬੰਦਾ ਜਾਵੇ ਮਰਦਾ। ਇਸ ਜੱਗ ਉੱਤੇ ਆ ਕੇ ਲੋਕੋ ਕੀ ਖੱਟਿਆ, ਮਰ ਜਾਵੇ ਘਰ ਵਾਲੀ ਘਰ ਜਾਂਦਾ ਪੱਟਿਆ। ਇਸ ਜੱਗ ਉੱਤੇ ਆ ਕੇ ਲੋਕੋ ਕੀ ਖੱਟਿਆ, ਮਰ ਜਾਵੇ ਘਰ ਵਾਲੀ ਘਰ ਜਾਂਦਾ ਪੱਟਿਆ। ਘਰ ਵਾਲੀ ਵੀ ਨਾ ਦੇਖੇ ਘਰ ਰੁਲਦੇ ਜੀ, ਘਰ ਵਾਲੀ ਵੀ ਨਾ ਦੇਖੇ ਘਰ ਰੁਲਦੇ। ਘਰ ਵਾਲੀ ਨੂੰ ਨਾ ਕਦੇ ਆਖੋ ਮਾੜਾ ਭੁੱਲ ਕੇ ਜੀ, ਘਰ ਵਾਲੀ ਨੂੰ ਨਾ ਮਾੜਾ ਆਖੋ ਕਦੇ ਭੁੱਲ ਕੇ। ਸਾਰਾ ਦਿਨ ਰਹਿੰਦੀ ਘਰ ਦੇ ਕੰਮ ਕਰਦੀ ਜੀ, ਸਾਰਾ ਦਿਨ ਘਰ ਦੇ ਉਹ ਕੰਮ ਕਰਦੀ। ਆਪਣੇ ਪਰਿਵਾਰ ਲਈ ਜਾਵੇ ਮਰਦੀ ਜੀ, ਆਪਣੇ ਪਰਿਵਾਰ ਲਈ ਜਾਵੇ ਮਰਦੀ।
ਕਈ ਬੰਦੇ ਬੜੇ ਭੈੜੇ ਹੁੰਦੇ ਨੇ, ਕਦਰ ਨਹੀਂਓ ਪਾਉਂਦੇ ਉਹਦੇ ਕੀਤੇ ਕੰਮ ਦੀ। ਕਈ ਬੰਦੇ ਬੜੇ ਭੈੜੇ ਹੁੰਦੇ ਨੇ ਜੀ, ਕਦਰ ਨਹੀਂਓ ਪਾਉਂਦੇ ਉਹਦੇ ਕੀਤੇ ਕੰਮ ਦੀ, ਤੇ ਆਖਦੇ ਨੇ ਤੂੰ ਤਾਂ ਹੈ ਜੀ ਵੈਰਨ ਅੰਨ ਦੀ। ਪੁੱਠਾ ਸਿੱਧਾ ਬੋਲ ਕਾਲਜਾ ਨੇ ਸਾੜਦੇ ਜੀ, ਪੁੱਠਾ ਸਿੱਧਾ ਬੋਲ ਕਾਲਜਾ ਨੇ ਸਾੜਦੇ। ਉਹ ਕੀ ਜਾਣਨ ਘਰ ਆਪਣਾ ਹੀ ਪਾੜਦੇ ਜੀ, ਉਹ ਕੀ ਜਾਣਨ ਘਰ ਆਪਣਾ ਹੀ ਪਾੜਦੇ। ਜੁੱਤੀ ਪੈਰ ਦੀ ਤੀਵੀਂ ਨੂੰ ਨੇ ਦੱਸਦੇ ਜੀ, ਜੁੱਤੀ ਤੀਵੀਂ ਹੁੰਦੀ ਪੈਰ ਦੀ ਦੱਸਦੇ। ਲੋਕਾਂ ਪਿੱਛੇ ਲੱਗ ਆਪਣਾ ਘਰ ਪੱਟਦੇ ਜੀ, ਲੋਕਾਂ ਪਿੱਛੇ ਲੱਗ ਆਪਣਾ ਘਰ ਪੱਟਦੇ। ਤੇ ਦੋਸਤੋ, ਅੱਜ ਦੀ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।